ਮੇਰਾ ਨਾਮ ਸੋਨੂ ਚੱਡਾ ਮੈਂ ਮਾਜਖਿਸਾਨ ਸੰਸਥਾ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਧਰਨਾ ਲਾਉਣ ਦਾ ਮੁੱਖ ਜੰਡਾ ਇਹ ਆ ਜੀ ਇਹਨਾਂ ਨੇ ਡੀਜ਼ਲ ਪੈਟਰੋਲ ਔਰ ਸਾਡੇ ਬਰਤੀ ਦੀਆਂ ਅੰਦਰਾਂ ਵਿੱਚ ਜਿਹੜਾ ਬਹੁਤ ਤਕੜਾ ਵਾਅਦਾ ਕੀਤਾ ਜੋ ਹਰ ਘਰ ਦੀ ਰਸੋਈ ਦੇ ਇੱਕ ਬਹੁਤ ਵੱਡਾ ਜਿਹੜਾ ਬੋਝ ਪਿਆ ਇਹ ਪੰਜਾਬ ਦੇ ਖਜਾਲੇ ਦੇ ਵੀ ਦੂਸਰੀ ਬੇਨਤੀ ਸਾਡੀ ਇਹ ਆ ਵੀ ਮੁੱਖ ਮੰਤਰੀ ਸਾਹਿਬ ਨੇ ਜੋ ਸਾਡੇ ਖਾੜ ਨਾਲ ਜ਼ਿਆਦੇ ਪਾਣੀ ਦਾ ਨੁਕਸਾਨ ਹੋਇਆ ਹੈ ਉਹਨਾਂ ਵਾਅਦਾ ਕੀਤਾ ਵੀ ਮੁਰਗੀ ਮਰ ਜੂ ਬਕਰੀ ਮਰਜੂ ਤੇ ਮੇਰਾ ਮੁਆਰਜ਼ਾ ਦਊਗਾ ਅਜੇ ਤੱਕ ਪੰਜ ਪੈਸੇ ਵੀ ਸਰਕਾਰ ਨੇ ਜਿਹੜੇ ਉਹ ਨਹੀਂ ਦਿੱਤੇ ਤੇ ਵਿਰੋਧੀ ਧਿਰ ਦੇ ਨੇਤਾ ਸਾਡੇ ਪ੍ਰਤਾਪ ਸਿੰਘ ਬਾਜਵਾ ਨੇ ਉਹਨੇ ਵੀ ਹਾਲਾ ਨਾਰਾ ਨਹੀਂ ਮਾਰਿਆ ਵੀ ਕਿਸਾਨਾਂ ਨੂੰ ਜਿਹੜਾ ਮੁਆਰਜ਼ਾ ਬੰਦਾ ਉਹ ਦੇਣਾ ਚਾਹੀਦਾ ਉਹ ਵੀ ਵਿਧਾਨ ਸਭਾ ਚ ਉਹਨਾਂ ਨੇ ਕੋਈ ਕਿਸਾਨਾਂ ਦੀ ਗੱਲ ਜਿਹੜੀ ਉਹ ਨਹੀਂ ਕੀਤੀ ਅਸੀਂ ਉਹਨਾਂ ਨੂੰ ਵੀ ਇਦੀ ਕਰਦੇ ਆ ਸਾਰੀਆਂ ਪਾਰਟੀਆਂ ਨੂੰ ਬੇਰਤੀ ਕਰਦੇ ਆ ਵੀ ਜਿਹੜਾ ਵੀ ਕਿਸਾਨਾਂ ਲਈ ਹਾਲਾ ਨਾਰਾ ਮਾਰੂਗਾ ਕਿਸਾਨ ਉਹਦੇ ਨਾਲ ਤੁਰਨਗੇ ਧਰਨਾ ਕਰਦਾ ਵੀ ਚਲੇਗਾ ਜੀ ਧਰਨਾ ਜੇਕਰ ਸਾਡੀ ਮੀਟਿੰਗ ਚੱਲ ਰਹੀ ਆ ਜੇ ਦੇ ਕੋਈ ਸ਼ਾਂਤੀ ਬਣ ਗਈ ਫਿਰ 3 ਵਜੇ ਤੱਕ ਚੱਲੇਗਾ ਨਹੀਂ ਤੇ ਲੰਬਸਾਂਗ ਚੱਲੇਗਾ ਪੱਠੀਆਂ ਚੱਲ ਗਈ ਚੱਲ ਚੱਲ ਪਈ ਆ ਵਾ ਲੰਗਰ ਪਾਣੀ ਪਕੜਨ ਨੂੰ ਤਿਆਰ ਹੋ ਗਿਆ ਚਾਹ ਬਣ ਚੱਲਣ ਡਿਆ ਵਾ ਇਹ ਇਹ ਨਾਲ ਹੋ ਰਹੀ ਹੈ ਜੀ ਇਹ ਨਾਲ ਮੀਟਿੰਗ ਹੋ ਰਹੀ ਹੈ ਮੀਟਿੰਗ ਡੀਸੀ ਸਾਹਿਬ ਨਾਲ ਜਿਹੜੀ ਆ ਹੋਣ ਜਾ ਰਹੀ ਆ ਪਹਿਲਾਂ ਐਸਡੀ ਸਾਹਿਬ ਨਾਲ ਹੋਈ ਉਹ ਬੇਸਟ ਰਹੀ ਆ ਹੁਣ ਡੀਸੀ ਸਾਹਿਬ ਨਾਲ ਹੋ ਰਹੀ ਬੰਗ ਸਾਡੀ ਇਹੋ ਹੀ ਆ ਵੀ ਸਾਡਾ ਗੰਨੇ ਦਾ ਰੇਟ ਜਿਹੜਾ 450 ਰੁਪਇਆ ਕੀਤਾ ਜਾਵੇ ਤੇ ਡੀਏਪੀ ਜਿਹੜੀ ਖਾਦ ਉਹ ਕੱਲੀ ਦਿੱਤੀ ਜਾਵੇ ਉਹਦਾ ਵਾਧੂ ਚੀਜ਼ਾਂ ਜਿਹੜੀਆਂ ਨਾਸ਼ਟੀਆਂ ਜਾਣ ਤੇ ਜਲ ਤੇਲ ਪੈਟਰ ਉਹਨੇ ਵਾਅਦਾ ਕੀਤਾ ਉਹਨੂੰ ਵਾਪਸ ਲਿਆ ਜਾਵੇ ਕਰਮਜੀਤ ਸਿੰਘ ਨੂਨ ਅਸੀਂ ਕਿਸਾਨ ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਜਿਹੜੇ ਅਹੁਦੇਦਾਰ ਹਾਂ ਧੰਨਾ ਲਾਉਂਦਾ ਅਜੰਡਾ ਕੀ ਹੈ ਅਜੰਡਾ ਜੀ ਇਹ ਆ ਵੀ ਜਿਹੜੀ ਸੈਂਟਰ ਤੇ ਪੰਜਾਬ ਸਰਕਾਰ ਆ ਇਹ ਕਿਸਾਨਾਂ ਦੇ ਨਾਲ ਕੋਝੇ ਮਜ਼ਾਕ ਕਰ ਰਹੀ ਆ ਜਿੱਦਾਂ 170 ਗੰਨੇ ਦਾ ਰੇਟ ਜਿਹੜਾ ਘੱਟੋ ਘੱਟ 450 ਰੁਪਇਆ ਹੋਣਾ ਚਾਹੀਦਾ ਲੇਕਿਨ ਉਹ ਵੀ ਸਰਕਾਰ ਕਿਸਾਨਾਂ ਦੇ ਨਾਲ ਕੋਈ ਸਹਿਮਤੀ ਨਹੀਂ ਬਣਾ ਰਹੀ ਜਿਵੇਂ ਝੋਨਾ ਵਾ ਉਹ ਸਾਡਾ ਪੱਕੇ ਖੇਤਾਂ ਦੇ ਵਿੱਚ ਤਿਆਰ ਹੋ ਗਿਆ ਸਰਕਾਰ ਨੇ ਕੋਈ ਸੈਲਰ ਤੋਂ ਮੰਡੀਆਂ ਕੋ ਲਾਡਮੈਂਟ ਨਹੀਂ ਕੀਤੀਆਂ ਬਿਲਕੁਲ ਸਰਕਾਰ ਵੇਖ ਲਈ ਹੋਈ ਪਈ ਆ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ ਜੇਕਰ ਸਰਕਾਰ ਸਾਡੀਆਂ ਮੰਗਾਂ ਨਾ ਮੰਨੀ ਤੇ ਅਸੀਂ ਸਾਰੀਆਂ ਜਥੇਬੰਦੀਆਂ ਦੇ ਨਾਲ ਸਲਾਹ ਕਰਕੇ ਕੋਈ ਜਿਹੜਾ ਆਪਣਾ ਸੰਘਰਸ਼ ਵਾ ਤਿੱਖਾ ਕਰਾਂਗੇ ਤੇ ਸਰਕਾਰ ਦੀ ਧੌਣ ਦੇ ਗੋਡਾ ਰੱਖਾ ਅਦਵਾਇਦੇ ਨਾਲ ਹੁਣ ਤੁਹਾਡੇ ਕੋਈ ਗੱਲ ਹੋਈ ਹੈ ਕੋਈ ਸਰਕਾਰ ਦੇ ਨਾਲ ਗੱਲ ਜੀ ਸਾਡੇ ਪ੍ਰਧਾਨ ਜੀ ਹੋਣਾਂ ਦੀ ਸਾਡੀ ਜਿਹੜੀ ਆ ਕੋਰ ਕਮੇਟੀ ਆ ਮਾਜਾ ਕਿਸਾਨ ਸੰਘਰਸ਼ ਕਮੇਟੀ ਦੀ ਇਹਦੀ ਗੱਲਬਾਤ ਚੱਲਣ ਢਈ ਆ ਪਰ ਲੇਕਿਨ ਕੋਈ ਛਿਟਾ ਨਹੀਂ ਨਿਕਲਿਆ ਅਜੇ ਬਿਲਕੁਲ ਬੇਛਿਟਾ ਮੀਟਿੰਗਾਂ ਰਹੀਆਂ ਜੀ ਇਹਨਾਂ ਨੂੰ ਗੱਲ ਤੋਂ ਨਾ ਚਲੇਗਾ ਇਹ ਤਾਂ ਨਾ 4 ਘੰਟੇ ਵਾਸਤੇ ਅਸੀਂ ਰੋਜ਼ ਕੀਤਾ ਵਾ ਪਰ ਜੇਕਰ ਸਹਿਮਤੀ ਨਾ ਬਣੀ ਜੇਕਰ ਚਾਹਾਂ 4 ਘੰਟੇ ਸਹਿਮਤੀ ਨਾ ਬਣੀ ਫਿਰ ਜੋ ਵੀ ਕੋਰ ਕਮੇਟੀ ਦਾ ਫੈਸਲਾ ਹੋਊਗਾ ਜੋ ਵੀ ਸਾਡੀ ਜਥੇਬੰਦੀ ਦਾ ਫੈਸਲਾ ਹੋਊਗਾ ਉਹਦੇ ਨਿਰਦੇਸ਼ਾਂ ਹੇਠ ਆਪਾਂ ਜਿਹੜਾ ਸਗਾ ਸ਼ੋਰ ਟਿਕਾ ਕਰਾਂਗੇ ਵੇਖੋ ਸਰਕਾਰ ਦੀ ਨਾਕਾਮਗੀ ਆ ਮੁੱਖ ਝੰਡਾ ਸਾਡਾ ਇਹ ਆ ਵੀ ਜਿਹੜੀ ਝੋਨੇ ਦੀ ਪੈੜੀ ਦਾ ਸੀਜ਼ਨ ਚੱਲਿਆ ਜਿਹੜਾ ਵਾ ਉਹ 10 ਦਿਨ ਰਹਿ ਗਏ ਆ ਦਸਾਂ ਦਿਨਾਂ ਨੂੰ ਪੈਡੀ ਦਾ ਸੀਜ਼ਨ ਚੱਲ ਜਾਣਾ ਤੇ ਅਜੇ ਤੱਕ ਸਰਕਾਰ ਕੋਈ ਵੀ ਮੁਕਤਾ ਪ੍ਰਬੰਧ ਜਿਹੜਾ ਉਹ ਨਹੀਂ ਕੀਤਾ ਗਿਆ ਇਹ ਸਾਰੇ ਹੀ ਮੇਰੇ ਭਰਾ ਸਰਕਾਰ ਨੇ ਝੋਨਾ ਖਰੀਦ ਕੇ ਕਿੱਥੇ ਲਾਉਣਾ ਕਿੱਧਰ ਨੂੰ ਘੱਲਣਾ ਕਿਉਂਕਿ ਜਿੰਨੇ ਛੈਲਰ ਮਾਲਕਾ ਉਹ ਕਹਿੰਦੇ ਸਾਡੇ ਕੋਲ ਸਪੇਸ ਹੀ ਹੈ ਸਪੇਸ ਹੀ ਨਹੀਂ ਆ ਕੋਈ ਸਾਡੇ ਕੋਲ ਜਗ੍ਹਾ ਨਹੀਂ ਕੋਈ ਸਰਕਾਰ ਨੇ ਸਾਡੇ ਨਾਲ ਗੱਲ ਨਹੀਂ ਦੀ ਪਰ ਚੜਾਈ ਅਸੀਂ ਆਪਣੇ ਛੈਲਰਾਂ ਦੇ ਉੱਤੇ ਕੋਈ ਝੋਨਾ ਨਹੀਂ ਲਾਵਾਂਗੇ ਝੋਨਾ ਇੱਕ ਇਹੋ ਜਿਹੀ ਫਸਲ ਆ ਨਾ ਉਹਨੂੰ ਆਰਤੀਆ ਰੱਖ ਸਕਦਾ ਚਲੋ ਧੰਨਵਾਦ ਨਾ ਉਹਨੂੰ ਜੱਟ ਰੱਖ ਸਕਦਾ ਘਰ ਤੇ ਨਾ ਉਹਨੂੰ ਕਿਸੇ ਕਮ ਚੇ ਸਰਕਾਰ ਲਾ ਸਕਦੀ ਹੈ ਉਹ ਛਾਲਰਾਂ ਨਾਲ ਕੋ ਲੱਗਣਾ ਛਾਲਰਾਂ ਨਾਲ ਸਾਹਮਣੇ ਆਪਣੇ ਜਿਹੜੇ ਉਹ ਚੱਕੇ ਲਾਉਣੇ ਆ ਫਿਰ ਪੂਰਾ ਸਾਲ ਉਹਨਾਂ ਨੇ ਪੀੜਨਾ ਇਹ ਮੇਰਾ ਅਜੰਡਾ ਜਿਹੜਾ ਸਾਡਾ ਅੱਜ ਝੋਨੇ ਦਾ ਵੀ ਪੈਡੀ ਜਿਹੜੀ ਉਹ ਤਿਆਰ ਹੋਈ ਆ ਤੇ ਸਰਕਾਰ ਜਿਹੜੀ ਆ ਉਹ ਚੁੱਪ ਕਰਕੇ ਸੁੱਤੀ ਆ ਕੋਈ ਉਹਨਾਂ ਦਾ ਸੰਜੀਦਾ ਨਹੀਂ ਦੂਜਾ ਸਾਡਾ ਮੰਗਾ ਕੇ ਜਿਹੜੀ ਗਨੇ ਦਾ ਸੀਜ਼ਨ ਆ ਉਹ ਉੱਪਰ ਆ ਗਿਆ ਸਾਡੇ ਉਹਦੇ ਵਾਸਤੇ ਸਰਕਾਰ ਨੇ ਨਾ ਅਜੇ ਤੱਕ ਕੋਈ ਰੇਟ ਐਲਾਨ ਕੀਤਾ ਨਾ ਅਜੇ ਤੱਕ ਕੋਈ ਡੇਟ ਐਲਾਨ ਕੀਤੀ ਵੀ ਕਿੰਨੀ ਤਰੀਕ ਨੂੰ ਆਪਾਂ ਮੇਲਾ ਚਾਹੁੰਗੇ ਤੇ ਕੀ ਰੇਟ ਦਵਾਂਗੇ ਕਿਉਂਕਿ ਇਹ ਰੈੱਡ ਰੋਡ ਦੀ ਬਿਮਾਰੀ ਆ ਕੀ ਆ ਕਨੇ ਨੂੰ ਗੰਨਾ ਦੇ ਉਹਨਾਂ ਨੇ ਬਈ ਜਾਂਦਾ ਕਿਸਾਨ ਦਾ ਵੱਡਾ ਨੁਕਸਾਨ ਹੋਣਾ ਜੇ ਜਿੰਨੀ ਮਿਲ ਲੇਟ ਹੋ ਗਈ ਪਿਛਲੀ ਵਾਰ ਇਹ ਨਾ 31 ਦਸੰਬਰ ਨੂੰ ਜਾ ਕੇ ਮਿਲਿਆ 31 ਨਵੰਬਰ ਨੂੰ ਚਲਾਈਆਂ ਤੇ ਅਸੀਂ ਚਾਹੁੰਦੇ ਸਾਡੀਆਂ 15 ਨਵੰਬਰ ਨੂੰ ਜਿਹੜੀਆਂ ਮਿਲਣਾ ਚੱਲਣ ਬੇਰੇ ਅਸੀਂ ਡੀਏਪੀ ਜਿਹੜੀ ਆ ਖਾਦ ਉਹ ਅਸੀਂ ਚਾਹੁੰਦੇ ਆ ਵੀ ਡੀਏਪੀ ਸਾਨੂੰ ਜਿਹੜੀ ਪਿਓਰ ਮਿਲੇ ਕਿਉਂਕਿ ਪਿੱਛੇ ਜੇ ਸਾਰੇ ਡੀਏਪੀ ਜੀ ਡੀਏਪੀ ਦੇ ਜਿਹੜੇ ਸੈਂਪਲ ਆ ਉਹ ਫੇਲ ਹੋ ਗਏ ਆ ਤਾਂ ਆਪਾਂ 1450 1470 ਰੁਪਏ ਖਰਚ ਕੇ ਡੀਏਪੀ ਲੈਣੀ ਆ ਤੇ ਜੇ ਡੁਪਲੀਕੇਟ ਮਿਲ ਗਈ ਤੇ ਉਹ ਦੱਸੋ ਉਹਦਾ ਕੀ ਕਿਸਾਨ ਕਿੱਥੇ ਪਰ ਉਹਦੀ ਪਰਪੂਈ ਕਰੂਗਾ ਅਸੀਂ ਕਿਹਨੇ ਡੀਏਪੀ ਸਾਨੂੰ ਮਿਲੇ ਤੇ ਸਿਰਫ ਤੇ ਸਿਰਫ ਡੀਏਪੀ ਉਹਦੇ ਨਾਲ ਇਹ ਨਾ ਵੀ 1400 ਰੁਪਏ ਦੀ ਡੀਏਪੀ ਆ 1450 ਦੀ ਤੇ ਨਾਲ 1450 ਦਾ ਹੋਰ ਸਮਾਨ ਲਈਏ ਗੰਦ ਮੰਨ ਉਹ ਬਿਲਕੁਲ ਨਹੀਂ ਲਵਾਂਗੇ ਹੋਰ ਮੰਗਾ ਨੂੰ ਲੈ ਕੇ ਕੋਈ ਸਰਕਾਰੀ ਨੁਮਾਇੰਦੇ ਦੇ ਨਾਲ ਤੁਹਾਡੀ ਗੱਲਬਾਤ ਹੋਈ ਇੱਕ ਪ੍ਰਸ਼ਾਸਨ ਦੇ ਨਾਲ ਦੇਖੋ ਐਸਡੀਐਮ ਸਾਹਿਬ ਆਏ ਸੀ ਐਸਡੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਮੈਂ ਡੀਸੀ ਸਾਹਿਬ ਨਾਲ ਗੱਲ ਕਰਦਾ ਤੇ ਇਹ ਤੁਹਾਡੀ ਜਿਹੜੀ ਖੇਤੀਬਾੜੀ ਮੰਤਰੀ ਆ ਉਹਦੇ ਲੈਵਲ ਦੀਆਂ ਮੰਗਾ ਸਾਰੀਆਂ ਅਸੀਂ ਤੁਹਾਨੂੰ ਖੇਤੀਬਾੜੀ ਮੰਤਰੀ ਕੋਲ ਟਾਈਮ ਲੈ ਕੇ ਦਿੰਨੇ ਆ ਤੁਸੀਂ ਬਹਿ ਕੇ ਆਪਣੀ ਮੀਟਿੰਗ ਕਰੋ ਜੇ ਤੁਹਾਡਾ ਮਸਲਾ ਹੱਲ ਹੋ ਜੂਗਾ ਉੱਥੇ ਠੀਕ ਆ ਜੇ ਨਾ ਹੋਊਗਾ ਤਾਂ ਤੁਸੀਂ ਦੁਬਾਰਾ ਆਪਣਾ ਸੰਘਰਸ਼ ਜਿਹੜਾ ਸ਼ੁਰੂ ਕਰ ਲਓ ਅਸੀਂ ਵੀ ਉਹ ਗੱਲ ਉਹਨਾਂ ਨੂੰ ਕਹੀ ਆ ਵੀ ਖੇਤੀਬਾੜੀ ਮੰਤਰੀ ਸਾਡਾ ਬਹਿ ਕੇ ਖੇਤੀਬਾੜੀ ਦਾ ਮੰਤਰੀ ਬੋਵੇ ਨਾਲ ਸਾਰਾ ਮਹਿਕਮੇ ਦੇ ਅਫਸਰ ਬਹਿਣ ਬਹਿ ਕੇ ਸਾਨੂੰ ਇਹਦਾ ਹੱਲ ਦੱਸਣ ਇਹਦਾ ਹੱਲ ਕੀ ਕੱਢਿਆ ਤੇ ਜੇ ਇਹਦਾ ਕੋਈ ਹੱਲ ਨਹੀਂ ਨਿਕਲਦਾ ਫਿਰ ਅਸੀਂ ਅਗਲਾ ਜਿਹੜਾ ਰਣਨੀਤੀ ਆ ਉਹ ਸੰਘਰਸ਼ ਵਧਾਵਾਂਗੇ ਰੇਲਵੇ ਟਰੈ ਰੋਡਾਂ ਤੇ ਬਹਾਂਗੇ ਵੱਖ-ਵੱਖ ਥਾਵਾਂ ਤੇ ਬਹਾਂਗੇ ਪੰਜਾਬ ਦੀਆਂ ਟੋਟਲ ਜਥੇਬੰਦੀਆਂ ਰੋਡਾਂ ਤੇ ਬਹਿਣ ਗਈਆਂ ਤੇ ਇਹ ਕਰਕੇ ਬੇਨਤੀ ਇਹੀ ਤੇ ਇਹੋ ਗੱਲ ਕਰਕੇ ਆਏ ਆ ਵੀ ਡੀਸੀ ਸਾਹਿਬ ਸਰਕਾਰ ਨਾਲ ਗੱਲ ਕਰਨ ਤੇ ਸਰਕਾਰ ਜਿਹੜੀ ਉਹ ਸੰਜੀਦਾ ਕਰ ਸਾਨੂੰ ਦੱਸਣ ਵੀ ਇਹਦਾ ਹੱਲ ਕੀ ਆ ਕਿਉਂ ਸਰਕਾਰ ਸਾਹ ਨਾਲ ਦਾ ਚੱਲੇਗਾ ਹਾਂਜੀ ਇਧਰ ਨਾ ਕਰ ਦੋ ਚੱਲੇਗਾ ਹੁਣ ਵੇਖੋ ਜੇ ਤੇ ਅਸੀਂ ਲਿਖਿਆ ਸੀ 3 ਵਜੇ ਤੱਕ ਤੇ ਜੇ ਸਰਕਾਰ ਨੇ ਕੋਈ ਟਾਈਮ ਸਰਕਾਰ ਨਾਲ ਗੱਲਬਾਤ ਹੋ ਗਈ ਡੀਸੀ ਸਾਹਿਬ ਦੀ ਕੋਈ ਨਾ ਨੇ ਸਾਨੂੰ 2-4 ਦਿਨ ਠਹਿਰ ਕੇ ਟਾਈਮ ਦਿੱਤਾ ਕੋਈ ਵੀ ਬੈ ਕੇ ਤੁਹਾਡੇ ਨਾਲ ਗੱਲ ਕਰ ਲਾਂਗੇ ਇਹ ਮਸਲੇ ਤੁਹਾਡੇ ਹੱਲ ਕਰਾਂਗੇ ਤੇ ਫਿਰ ਇਹਨੂੰ 3 ਵਜੇ ਖਤਮ ਕਰ ਦਾਂਗੇ ਜੇ ਨਾ ਕੋਈ ਹੱਲ ਹੋਇਆ ਤੇ ਫਿਰ ਇਹਨੂੰ ਲੰਮਸਾਂ ਚਲਾ ਲਾਂਗੇ ਆ ਜੀ ਆਮ ਲੋਕਾਂ ਨੂੰ ਵੀ ਪਰੇਸ਼ਾਨੀਆਂ ਹੋ ਰਹੀਆਂ ਨੇ ਲੰਮੀ ਲੰਮੀ ਪਤਾਨਾਂ ਜਿਹੜੀਆਂ ਉਹ ਲੱਗੀਆਂ ਟਰੱਕਾਂ ਦੀਆਂ ਲੋਕਾਂ ਨੂੰ ਜਿੰਮੇਵਾਰ ਦੇਖੋ ਆਮ ਲੋਕਾਂ ਨੂੰ ਪਰੇਸ਼ਾਨੀ ਸਾਨੂੰ ਵੀ ਪਰੇਸ਼ਾਨੀ ਹੈ ਇੱਥੇ ਹੀ ਗਰਮੀ 'ਚ ਬੈਠੇ ਆ ਇਹ ਜਿੰਨੀ ਆਮ ਲੋਕਾਂ ਨੂੰ ਪਰੇਸ਼ਾਨੀ ਸਾਰੀ ਸਰਕਾਰ ਜ਼ਿੰਮੇਵਾਰ ਹੈ ਅਹੀਂ ਅੱਜ ਤੋਂ 15 ਦਿਨ ਪਹਿਲਾਂ ਮੰਗ ਪੱਤਰ ਦੇ ਕੇ ਆਏ ਆ ਵੀ ਜੇ ਤੁਸੀਂ ਸਾਡੀ ਗੱਲ ਨਾ ਸੁਣੀ ਤੇ ਅਸੀਂ ਰੋਡ ਤੇ ਆਵਾਂਗੇ ਸਰਕਾਰ ਦੀ ਜ਼ਿੰਮੇਵਾਰੀ ਹੈ ਸਾਨੂੰ 15 ਦਿਨ 4-5 ਦਿਨ ਪਹਿਲਾਂ ਸੱਦ ਕੇ ਕਹਿੰਦੇ ਵੀ ਤੁਹਾਡੀ ਗੱਲਬਾਤ ਹੋ ਗਈ ਆ ਰੋਡ ਤੇ ਨਾ ਆਓ ਅਸੀਂ ਕਿਉਂ ਨਾ ਅਸੀਂ ਸਾਡਾ ਕੋਈ ਦਿਮਾਗ ਖਰਾਵਾ ਤੇ ਅੱਜ ਜੋ ਕਹਿੰਦੇ ਆ ਵੀ ਤੁਹਾਡੀ ਸਰਕਾਰ ਨਾਲ ਗੱਲ ਕਰਾਉਂਦੇ ਆ ਪਰ ਜਿੱਦ ਨੇ ਮੰਗ ਪੱਤਰ ਦਿੱਤਾ ਉਦੋਂ ਨਹੀਂ ਕਹਿ ਲੈਂਦੇ ਸਾਨੂੰ ਸਰਕਾਰ ਤੇ ਦੋਵੇਂ ਬੜੀ ਕਰਦੀ ਹੈ ਇਹ ਕਿਸਾਨਾਂ ਦਾ ਅਸੂਈ ਆ ਤੁਸੀਂ ਜਾ ਰਹੇ ਹੋ ਕਿਸਾਨਾਂ ਦੀ ਮੰਗਾਂ ਪੂਰੀਆਂ ਕਰਨਾ ਪੰਮੋਕਮਤ ਸਿੰਘ ਸਾਹਿਬ ਲਗਾਤਾਰ ਬੋਲ ਰਹੇ ਕਿ ਕਿਸਾਨਾਂ ਨੂੰ ਮਿਲ ਜਾਵੇ ਬੇਖੋ ਕਿਸਾਨ ਆ ਤਾਂ ਐਸੀ ਕਿਹੜਾ ਕੰਮ ਕੀਤਾ ਮੈਨੂੰ ਮੜਾਇਆ ਮੇਰੇ ਵੀਰ ਜਿਹੜੇ ਸਰਕਾਰ ਦੀ ਗੱਲ ਸਰਕਾਰ ਦੇ ਨੁਮਾਇੰਦੇ ਉਹ ਦੱਸ ਦੇਣਾ ਪਿਛਲੇ ਸਾਲ ਸਾਡਾ ਝੋਨਾ ਗੰਨਾ ਮਰਿਆ ਸਰਕਾਰ ਨੇ ਕਿਹਾ ਵੀ ਅਸੀਂ 20000 ਰੁਪਏ ਤੁਹਾਨੂੰ ਬਿਨਾਂ ਗਰਦੌਰੀ ਤੋਂ ਦਵਾਂਗੇ ਕਿ ਇਹ ਵੀਰ ਨੂੰ ਨਹੀਂ ਮਿਲਿਆ ਸਾਡੇ ਨਾਲ ਹੀ ਸਾਰੇ ਵੀਰ ਬੈਠੇ ਜਿਨ੍ਹਾਂ ਦਾ ਮਰਿਆ ਇੱਕ 6800 ਰੁਪਏ ਮਿਲਿਆ ਜਿਹੜਾ ਸੈਂਟਰ ਸਰਕਾਰ ਨੇ ਦਿੱਤਾ ਉਹ ਵੀ ਅਸੀਂ 3 ਦਿਨ ਮੰਤਰੀ ਦੇ ਬੂਰੇ ਘੜੀ ਪੂਰੇ ਪੰਜਾਬ ਦੇ ਮੰਤਰੀਆਂ ਘੜੀ ਧਰਨੇ ਲਾ ਕੇ ਤੇ ਫੇਰ ਉਹ 6800 ਰੁਪਏ ਸੈਂਟਰ ਆ ਦੇ ਦਿੱਤਾ ਇਹਨਾਂ ਨੇ ਪਰਾਓ ਕਹਿਣਾ ਸੋਖਾ ਜੇ ਝੂਠ ਬੋਲਣ ਨੂੰ ਮੈਂ ਵੀ ਬੋਲੀ ਜਾਵਾ ਵੀ ਆ ਹੋ ਗਿਆ ਆ ਹੋ ਗਿਆ ਫਿਰ ਝੂਠ ਬੋਲਣ ਦੀ ਕਿਤੇ ਹੱਦ ਨਹੀਂ ਹੁੰਦੀ ਕੋਈ ਉਹ ਜਿੰਨਾ ਮਰਜੀ ਉਹਨੂੰ ਕੋਈ ਵਿਆਜ ਨਹੀਂ ਲੱਗਦਾ ਕਛ ਨਹੀਂ ਕੀਤਾ ਸਰਕਾਰ ਬਿਲਕੁਲ ਫੇਲ ਆ ਬਿਲਕੁਲ ਫੇਲ ਆ